ਚੋਂ ਨਸ਼ਾ ਛੱਡ ਕੇ ਜਿਹੜੇ ਨਸ਼ੇ ਕਰ ਰਹੇ ਆ, ਉਹਨਾਂ ਨੂੰ ਲੈ ਕੇ ਆ ਰਹੇ ਆ ਤੇ ਉਹਨਾਂ ਨੂੰ ਨਸ਼ਾ ਛੁਡਾ ਰਹੇ ਆ, ਤੇ this is the real change. ਤੇ ਇਹ 18,000 ਤੋਂ ਵੱਧ ਜਿਹੜੇ ਬੱਚੇ ਆ, ਉਹ ਨਸ਼ਾ ਛੱਡ ਚੁੱਕੇ ਆ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਉਪਰਾਲੇ ਨਾਲ। ਪਹਿਲੀ ਵਾਰੀ ਹੋਇਆ, ਪਹਿਲੀ ਵਾਰੀ ਹੋਇਆ, ਪਿਛਲੇ 25 ਸਾਲ 'ਚ ਨਹੀਂ ਹੋਇਆ। ਸੋ ਮੈਨੂੰ ਪੂਰੀ ਉਮੀਦ ਹੈ ਜੀ ਕਿ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ you will become the torch bearers of change, ਤੇ ਤੁਸੀਂ ਇਹ ਤਬਦੀਲੀ ਲੈ ਕੇ ਆਓਗੇ ਆਪਣੇ ਐਟੀਟਿਊਡ ਦੇ ਵਿੱਚ ਵੀ, ਸਮਾਜ ਦੇ ਵਿੱਚ ਵੀ। ਔਰ ਸਾਡਾ ਜਿਹੜਾ ਸਮਾਜ ਹੈ, ਇਹ ਨਸ਼ਾ ਮੁਕਤ ਤਾਂ ਹੋਏਗਾ ਹੋਏਗਾ। ਜਦੋਂ ਨਸ਼ੇ ਨਹੀਂ ਹੋਣਗੇ ਤਾਂ ਲੁੱਟਾਂ ਖੋਹਾਂ ਨਹੀਂ ਹੋਣਗੀਆਂ, ਫਿਰੌਤੀਆਂ ਨਹੀਂ ਹੋਣਗੀਆਂ, ਕ੍ਰਾਈਮ ਫ੍ਰੀ ਵੀ ਹੋਏਗਾ। ਔਰ ਉਸ ਤੋਂ ਬਾਅਦ ਜਿਸ ਤਰ੍ਹਾਂ ਸਾਡੇ ਮੁੱਖ ਮੰਤਰੀ ਸਾਹਿਬ ਦੇ ਉਪਰਾਲੇ ਦੇ ਹਿਸਾਬ ਨਾਲ ਇੰਡਸਟਰੀ ਆਏਗੀ, ਐਗਰੀਕਲਚਰ ਪ੍ਰੋਗਰੈਸ ਕਰੇਗੀ ਔਰ ਜਿਹੜਾ ਪੰਜਾਬ ਹੈ ਰੁਜ਼ਗਾਰ ਭਰਪੂਰ ਵੀ ਬਣੇਗਾ। ਸੋ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਸਾਰਿਆਂ ਨੂੰ ਗੁੱਡ ਵਿਸ਼ੇਸ ਔਰ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਸਾਨੂੰ ਗਾਈਡ ਕਰਨ ਲਈ। Thank you very much.
ਆਪਣੇ ਦੋ ਸ਼ਬਦਾਂ ਲਈ ਬਹੁਤ ਬਹੁਤ ਸ਼ੁਕਰੀਆ ਸਰ। ਹੁਣ ਅਗਲੇ ਵਿਸ਼ੇਸ਼ ਸੰਬੋਧਨ ਲਈ ਮੈਂ ਨਿੱਘਾ ਸੱਦਾ ਦਿੰਦੀ ਹਾਂ ਸ਼੍ਰੀ ਸਿੰਘ ਜੀ ਨੂੰ, ਸਪੈਸ਼ਲ ਡੀਜੀਪੀ ਪੰਜਾਬ।
ਮਾਨਯੋਗ ਮੁੱਖ ਮੰਤਰੀ ਜੀ ਪੰਜਾਬ, ਮਾਨਯੋਗ ਸਿਹਤ ਅਤੇ ਪਰਿਵਾਰ ਭਲਾਈ ਮੰਤਰੀ ਜੀ ਪੰਜਾਬ, Vice Chancellor Rajiv Gandhi National University of Law, faculty members, Punjab Police ਦੇ ਆਫੀਸਰਸ ਤੇ ਸਾਥੀਓ, ਅੱਜ ਇੱਥੇ ਪੰਜਾਬ ਪੁਲਿਸ ਦੇ ਗਜ਼ਟਿਡ ਆਫੀਸਰਸ ਅਤੇ ਇਨਵੈਸਟੀਗੇਟਿੰਗ ਆਫੀਸਰਸ ਲਈ ਵਿਸ਼ੇਸ਼ ਤੌਰ ਤੇ ਤਿਆਰ ਕੀਤੇ ਗਏ 6 ਦਿਨਾਂ ਦੇ ਪਹਿਲੇ ਰੈਜ਼ੀਡੈਂਸ਼ੀਅਲ ਕੋਰਸ ਦਾ ਰਸਮੀ ਉਦਘਾਟਨ ਮੁੱਖ ਮੰਤਰੀ ਜੀ ਵੱਲੋਂ ਕੀਤਾ ਗਿਆ ਹੈ। ਇਸ ਸਮਾਰੋਹ ਵਿੱਚ ਹਾਜ਼ਰ ਹੋਣ ਦੇ ਮੌਕੇ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਸਰ, ਇਹ ਟ੍ਰੇਨਿੰਗ ਪ੍ਰੋਗਰਾਮ ਪੰਜਾਬ ਨੂੰ ਡਰੱਗ ਫ੍ਰੀ ਅਤੇ ਕ੍ਰਾਈਮ ਫ੍ਰੀ ਡਿਵੈਲਪਡ ਸਟੇਟ ਬਣਾਉਣ ਦੇ ਸਾਡੇ ਟੀਚੇ ਵਿੱਚ ਇੱਕ ਬੜਾ ਮਹੱਤਵਪੂਰਨ ਮੀਲ ਪੱਥਰ ਹੈ। ਹੁਣ ਅਗਲੇ ਕੁਝ ਮਹੀਨਿਆਂ ਦੇ ਵਿੱਚ ਤਕਰੀਬਨ 800 ਆਫੀਸਰਸ, ਜਿਹਦੇ ਵਿੱਚ ਜੀਓਸ, ਐਸਐਚਓਸ ਤੇ ਆਈਓਸ ਸ਼ਾਮਲ ਹੋਣਗੇ, ਉਹਨਾਂ ਨੂੰ ਐਨਡੀਪੀਐਸ ਐਕਟ ਦੇ ਬਾਰੇ 6-6 ਦਿਨ ਦੇ ਇਹ ਟ੍ਰੇਨਿੰਗ ਕੋਰਸਿਸ ਚਲਾਏ ਜਾਣਗੇ। ਇਸ ਕੋਰਸ ਦੇ ਵਿੱਚ ਆਫੀਸਰਸ ਨੂੰ ਐਨਡੀਪੀਐਸ ਐਕਟ ਦੇ ਵੱਖਰੇ ਪਹਿਲੂਆਂ, ਜਿਵੇਂ ਕਿ seizures, arrest, evidence collection, challan preparation, ਇਹਨਾਂ ਚੀਜ਼ਾਂ ਦੀ ਟ੍ਰੇਨਿੰਗ ਦਿੱਤੀ ਜਾਏਗੀ। ਸਾਡਾ ਕਨਵਿਕਸ਼ਨ ਰੇਟ ਐਨਡੀਪੀਐਸ ਐਕਟ ਦੇ ਥੱਲੇ ਪਹਿਲਾਂ ਹੀ 87% ਹੈ, ਜੋ ਕਿ ਸਾਰੇ ਕੰਟਰੀ ਵਿੱਚ ਸਭ ਤੋਂ ਜ਼ਿਆਦਾ ਹੈ। ਪਰ ਸਾਡੀ ਕੋਸ਼ਿਸ਼ ਹੋਵੇਗੀ ਕਿ ਇਸ ਕਨਵਿਕਸ਼ਨ ਰੇਟ ਨੂੰ ਅਸੀਂ ਵਧਾ ਕੇ 100% ਦੇ ਨੇੜੇ ਹੀ ਲੈ ਕੇ ਜਾਈਏ। ਸਰ, ਪੰਜਾਬ ਪੁਲਿਸ ਵੱਲੋਂ ਰਾਜ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਡਰੱਗ ਸਮਗਲਰ